ਚੰਦ ਸਕਿੰਟਾਂ।
ਇਹ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਕਰ ਰਹੇ ਹਾਂ ਕਿ ਸਾਈਕਲਿੰਗ ਜਿਹੜੀ ਹੈ ਉਹ ਲੋਕੀ ਛੱਡਦੇ ਜਾ ਰਹੇ ਹੈ, ਹੁਣ ਜ਼ਿਆਦਾ ਮਸ਼ੀਨੀ ਯੁੱਗ ਵੱਲ ਜਾ ਰਹੇ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਸਾਈਕਲ ਵੱਲ ਆਉਣ।
ਸਾਰਿਆਂ ਦੇ ਕਿਸੇ ਦਾ 1000 ਕਿਲੋਮੀਟਰ, 2000 ਕਿਲੋਮੀਟਰ, 3000 ਕਿਲੋਮੀਟਰ ਦੇ ਟਾਰਗੇਟ ਹੈਗੇ ਆ, ਜਿਹੜੇ ਕਿ ਬਹੁਤ ਜਲਦੀ ਹੀ ਮੈਨੂੰ ਲੱਗਦਾ ਹੈਗਾ 24-25 ਦੇ ਵਿੱਚ ਇਹ ਟਾਰਗੇਟ ਵੀ ਪੂਰੇ ਕੀਤੇ ਜਾਣਗੇ।
ਜਲੰਧਰ ਤੋਂ ਲੈ ਕੇ ਅਸੀਂ ਅੰਮ੍ਰਿਤਸਰ, ਬਠਿੰਡਾ, ਰਾਜਪੁਰਾ, ਬਨੂੜ, ਵਾਪਸ ਰਾਜਪੁਰਾ, ਰਾਜਪੁਰ ਤੋਂ ਫਿਰ ਵਾਪਸ ਅਸੀਂ ਜਲੰਧਰ ਰਾਈਡ ਪੂਰੀ ਕੀਤੀ ਸੀ। ਅਸੀਂ ਚਾਰ ਆਦਮੀ ਸੀ ਜਿਨ੍ਹਾਂ ਨੇ 600 ਕਿਲੋਮੀਟਰ ਦੀ ਰਾਈਡ ਪੂਰੀ ਕੀਤੀ ਸੀ।
ਇਹ ਮੈਂ ਆਮ ਤੌਰ ਤੇ ਕੋਈ ਚੈਲੰਜ ਨਹੀਂ ਛੱਡਦਾ ਜਿਹੜਾ ਚੱਲਦੇ ਆ, ਤੇ ਘੱਟੋ ਘੱਟ ਮੈਨੂੰ ਕਹਿਣਾ ਦੇਣਾ ਚਾਹੀਦਾ 92 ਮੇਰੇ ਕੋਲ ਮੈਡਲ ਪਏ ਆ, 50-60 ਮੇਰੇ ਕੋਲ ਟਰੋਫੀਆਂ ਪਈਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਵੋਟਾਂ ਤੋਂ ਅਗਲੇ ਦਿਨ ਯਾਨੀ 2 ਜੂਨ ਨੂੰ Faridkot ਦੇ ਸਾਈਕਲ ਪ੍ਰੇਮੀ ਸਵੇਰ ਤੋਂ ਹੀ ਆਪਣੇ ਆਪਣੇ ਸਾਈਕਲ ਲੈ ਕੇ ਸੜਕਾਂ ਤੇ ਉਤਰ ਆਉਣਗੇ। ਮਕਸਦ ਹੈ ਲੋਕਾਂ ਨੂੰ ਸਾਈਕਲ ਦੇ ਫਾਇਦਿਆਂ ਬਾਰੇ ਜਾਣਕਾਰੀ ਦੇਣਾ ਤੇ ਇਸ ਨਾਲ ਜੋੜ ਕੇ ਸਾਈਕਲ ਚਲਾਉਣ ਲਈ ਉਤਸ਼ਾਹਿਤ ਕਰਨਾ ਹੈ। ਇਹ ਉੱਦਮ ਕਰ ਰਿਹਾ ਹੈ Faridkot ਦਾ ਸਾਈਕਲ ਗਰੁੱਪ ਤੇ ਇਸ ਪ੍ਰੋਗਰਾਮ ਲਈ ਉਹਨਾਂ ਨੇ ਆਪਣਾ ਪੋਸਟਰ ਤੇ ਟੀ-ਸ਼ਰਟ ਜਾਰੀ ਕਰ ਦਿੱਤੀ ਹੈ। ਦਿਨ ਚੜ੍ਹਦੇ ਹੀ ਰੈਸਟ ਹਾਊਸ ਵਿੱਚ ਆਪਣੇ ਆਪਣੇ ਸਾਈਕਲਾਂ ਨਾਲ ਇਕੱਠੇ ਹੋਏ ਸਾਈਕਲ ਗਰੁੱਪ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਦੇ ਗਰੁੱਪ ਵਿੱਚ ਹਰ ਉਮਰ ਦੇ ਮੈਂਬਰ ਹਨ ਤੇ ਬਹੁਤ ਸਾਰੇ ਮੈਂਬਰ 600 ਕਿਲੋਮੀਟਰ ਲਗਾਤਾਰ 38 ਘੰਟੇ ਸਾਈਕਲ ਚਲਾਉਣ ਦੇ ਚੈਲੰਜ ਵਿੱਚ ਭਾਗ ਲੈ ਚੁੱਕੇ ਹਨ। ਡਾਕਟਰ ਗਗਨ ਬਜਾਜ ਤੇ ਵਿਕਾਸ ਗੋਇਲ ਸਮੇਤ ਹੋਰ ਆਗੂਆਂ ਨੇ ਦੱਸਿਆ ਕਿ ਉਹਨਾਂ ਨਾਲ ਹਰ ਰੋਜ਼ 70-70, 80-80 ਕਿਲੋਮੀਟਰ ਸਾਈਕਲ ਚਲਾਉਣ ਵਾਲੇ ਸੀਨੀਅਰ ਸਿਟੀਜ਼ਨ ਵੀ ਹਨ। Faridkot ਸਾਈਕਲ ਗਰੁੱਪ ਦੇ ਆਗੂਆਂ ਨੇ ਦੱਸਿਆ ਕਿ 2 ਜੂਨ ਨੂੰ ਸਵੇਰੇ ਵਿਸ਼ਵ ਸਾਈਕਲ ਦਿਵਸ ਨੂੰ ਸਮਰਪਿਤ ਸਾਈਕਲ ਰੈਲੀ 5:30 ਵਜੇ ਰੈਸਟ ਹਾਊਸ ਤੋਂ ਸ਼ੁਰੂ ਹੋਵੇਗੀ, ਜੋ ਕਿ ਸ਼ਹਿਰ ਦੇ ਵੱਖ-ਵੱਖ ਖੇਤਰਾਂ ਵਿੱਚ ਦੀ ਲੰਘੇਗੀ ਤੇ 15 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਰੈਸਟ ਹਾਊਸ ਵਿੱਚ ਹੀ ਸਮਾਪਤ ਹੋਵੇਗੀ। ਇਸ ਉਪਰੰਤ ਇਸ ਰੈਲੀ ਵਿੱਚ ਭਾਗ ਲੈਣ ਵਾਲਿਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾਵੇਗਾ।
ਅਸੀਂ 2 ਜੂਨ ਨੂੰ ਵਰਲਡ ਸਾਈਕਲਿੰਗ ਡੇ ਮਨਾ ਰਹੇ ਹਾਂ। ਇਹ Faridkot ਸਾਈਕਲਿੰਗ ਗਰੁੱਪ ਸਾਡਾ ਜਿਹੜਾ ਹੈ, ਉਹਦੇ ਵੱਲੋਂ ਇਹ ਉਪਰਾਲਾ ਹੈ। ਇਹ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਕਰ ਰਹੇ ਹਾਂ ਕਿ ਸਾਈਕਲਿੰਗ ਜਿਹੜੀ ਹੈ ਉਹ ਲੋਕੀ ਛੱਡਦੇ ਜਾ ਰਹੇ ਹੈ, ਹੁਣ ਜ਼ਿਆਦਾ ਮਸ਼ੀਨੀ ਯੁੱਗ ਵੱਲ ਜਾ ਰਹੇ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਸਾਈਕਲ ਵੱਲ ਆਉਣ। ਉਹਦੇ ਕਈ ਫਾਇਦੇ ਨੇ, ਮੈਡੀਕਲ ਤੌਰ ਤੇ, ਐਨਵਾਇਰਮੈਂਟ ਦੇ ਤੌਰ ਤੇ ਤੇ ਆਪਣੀ ਸਿਹਤ ਦੇ ਤੌਰ ਤੇ। ਸੋ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਹੈ। ਇਹ ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਇਹ ਸਾਈਕਲਿੰਗ ਰੈਲੀ ਦੇ ਥਰੂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਈਕਲ ਵੱਧ ਤੋਂ ਵੱਧ ਚਲਾਓ।
ਕਿੱਥੋਂ ਤੋਂ ਕਿੱਥੋਂ ਤੱਕ ਦਾ ਟੀਚਾ ਰੱਖਿਆ ਗਿਆ?
ਇਹ ਸਾਈਕਲਿੰਗ ਰੈਲੀ ਰੈਸਟ ਹਾਊਸ ਤੋਂ ਸ਼ੁਰੂ ਹੋ ਕੇ ਇੱਥੇ ਹੀ ਸਾਡਾ ਰੂਟ ਪਲਾਨ ਇੱਥੇ ਹੈ, ਅਸੀਂ ਪੋਸਟਰ ਅੱਜ ਜਾਰੀ ਕੀਤਾ ਹੈ ਤੇ ਉਹਦੇ ਉੱਤੇ ਅਸੀਂ ਸਾਰਾ ਹਵੇਲੀ ਤੋਂ ਵਾਪਸ ਹੋ ਕੇ 15 ਕਿਲੋਮੀਟਰ ਦੀ ਰਾਈਡ ਹੈ, ਜਿਹੜੀ ਕਿ ਪੂਰਾ ਸ਼ਹਿਰ ਦਾ ਵਿੱਚ ਅਸੀਂ ਚੱਕਰ ਲਗਾਵਾਂਗੇ।
ਸਰ, ਅੱਜ ਅਸੀਂ ਜਿਹੜਾ ਹੈਗਾ ਵਰਲਡ ਬਾਈਸਾਈਕਲ ਡੇ ਜਿਹੜਾ ਅਸੀਂ 2 ਜੂਨ ਨੂੰ ਸੈਲੀਬ੍ਰੇਟ ਕਰ ਰਹੇ ਹੈਗੇ ਆ, ਉਹਨਾਂ ਦਾ ਇੱਕ ਅਵੇਅਰਨੈਸ ਦੇ ਲਈ ਸਿਟੀ ਦੇ ਵਿੱਚ ਇੱਕ ਪੋਸਟਰ ਜਾਰੀ ਕੀਤਾ ਹੈਗਾ। ਪੋਸਟਰ ਦੇ ਨਾਲ ਨਾਲ ਇੱਕ ਵਰਲਡ ਬਾਈਸਾਈਕਲ ਡੇ ਦੀ ਇੱਕ ਅਸੀਂ ਟੀ-ਸ਼ਰਟ ਵੀ ਲਾਂਚ ਕੀਤੀ ਹੈ। ਸਾਡਾ ਆਬਜੈਕਟ ਇਹੀ ਹੈਗਾ, ਵੱਧ ਤੋਂ ਵੱਧ ਮੈਂਬਰ ਸਾਈਕਲ ਚਲਾਉਣ, ਸਾਈਕਲਿੰਗ ਦੀ ਪ੍ਰਮੋਸ਼ਨ ਹੋਵੇ, ਹੈਲਥ ਨੂੰ ਬਚਾਓ ਤੇ ਐਨਵਾਇਰਮੈਂਟ ਨੂੰ ਬਚਾਓ। ਤੇ ਸੇਮ ਜਰਸੀਆਂ ਦਾ ਸਾਡਾ ਟਾਰਗੇਟ ਹੈਗਾ, ਜਿੰਨੇ ਵੀ ਮੈਂਬਰ ਆਣਗੇ ਅਸੀਂ ਸਭ ਨੂੰ ਇਹ ਜਰਸੀ ਰੱਖੀ ਹੋਈ ਹੈ, ਸਾਰੇ ਉਹ ਟੀ-ਸ਼ਰਟਸ ਪਾਉਣ, ਤਾਂ ਕਿ ਇੱਕ ਆਬਜੈਕਟ ਹੈਗਾ, ਇੱਕ ਮਿਸ਼ਨ ਹੈਗਾ, ਇੱਕ ਮੈਸੇਜ ਹੈਗਾ ਕਿ ਵੱਧ ਤੋਂ ਵੱਧ ਲੋਕ ਸਾਈਕਲਿੰਗ ਵੱਲ ਪ੍ਰੇਰਿਤ ਹੋਣ।
ਆਪਣੇ ਜਿਹੜਾ ਕਲੱਬ ਆ, ਉਹਦੇ ਚ ਕਿੱਥੋਂ ਕਿੰਨੇ ਕਿਲੋਮੀਟਰ ਤੱਕ ਚਲਾਉਣ ਦਾ ਰਿਕਾਰਡ ਹੈਗਾ?
ਸਰ, Faridkot ਸਾਈਕਲਿੰਗ ਗਰੁੱਪ ਬਹੁਤ ਇੱਕ ਛੋਟਾ ਜਿਹਾ ਪੌਦਾ ਲਾਇਆ ਸੀ ਅੱਜ ਤੋਂ 5-7 ਸਾਲ ਪਹਿਲਾਂ, ਤੇ ਦੇਖਦੇ ਹੀ ਦੇਖਦੇ ਹੁਣ ਸਾਡੇ ਕੋਲੇ ਐਕਟਿਵ ਮੈਂਬਰ ਜਿਹੜੇ ਹੈਗੇ ਆ 150 ਹੈਗਾ, ਜਿਹਦੇ ਵਿੱਚ ਹਰ ਕੈਟਾਗਰੀ ਦੇ ਮੈਂਬਰ ਹੈਗੇ ਆ। ਬਹੁਤ ਛੋਟੀ ਏਜ ਦੇ ਬੱਚੇ ਵੀ ਸਾਈਕਲ ਚਲਾਉਂਦੇ ਹੈਗੇ ਆ ਤੇ 80 ਪਲੱਸ ਏਜ ਦੇ ਵੀ ਸਾਈਕਲ ਚਲਾਉਂਦੇ ਆ। ਸਾਡੇ ਨਾਲ ਸਰਦਾਰ ਮਹਿੰਦਰ ਸਿੰਘ ਖਾਲਸਾ ਜੀ ਹੈਗੇ ਆ, ਜਿਨ੍ਹਾਂ ਦੀ ਏਜ 80 ਪਲੱਸ ਹੈਗੀ ਹੈ ਤੇ ਜਿਹੜੇ ਕਿ ਡੇਲੀ ਦਾ 70-80 ਕਿਲੋਮੀਟਰ ਸਾਈਕਲ ਚਲਾਉਂਦੇ ਹੈਗੇ ਆ। 150-200 ਮੈਂਬਰ ਹੈਗੇ ਆ ਸਰ, ਐਕਟਿਵ ਹੈਗੇ ਆ, ਵਧੀਆ ਸਾਈਕਲਿੰਗ ਕਰ ਰਹੇ ਆ, ਅੱਛਾ ਮੈਸੇਜ ਦੇ ਰਹੇ ਹੈਗੇ ਆ। ਰੋਜ਼ ਅਸੀਂ ਦੇਖਦੇ ਆ ਨਵੇਂ ਨਵੇਂ ਬੰਦੇ ਐਡ ਹੋ ਰਹੇ ਆ, ਰੋਜ਼ ਲੋਕਾਂ ਦੇ ਮੈਸੇਜ ਆਉਂਦੇ ਹੈਗੇ ਆ ਵੀ ਸਾਨੂੰ ਵੀ ਗਰੁੱਪ 'ਚ ਐਡ ਕਰੋ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ Faridkot ਦੇ ਵਿੱਚ Faridkot ਸਾਈਕਲਿੰਗ ਗਰੁੱਪ ਨੂੰ ਲੋਕ ਹੁਣ ਜਾਣਨ ਲੱਗ ਗਏ ਹੈਗੇ, ਲੋਕਾਂ ਦਾ ਮਨ ਹੈਗਾ ਇਹਨਾਂ ਗਰੁੱਪ ਨਾਲ ਜੁੜੀਏ ਤੇ ਅਸੀਂ ਇਹਨਾਂ ਨਾਲ ਰਲ ਕੇ ਸਾਈਕਲਿੰਗ ਕਰੀਏ।
ਵੈਸੇ ਸਾਈਕਲ ਮੈਂ ਮੁੜ ਤੋਂ ਚੱਲਦਾ ਜੀ, ਜਦੋਂ ਬਚਪਨ ਸੰਭਾਲਿਆ, ਤੇ ਇਸ ਗਰੁੱਪ ਦੇ ਵਿੱਚ ਮੇਰੇ ਵਿਕਾਸ ਸਾਹਿਬ ਦੇ ਨਾਲ ਅਸੀਂ ਬਾਈਪਾਸ ਤੇ ਮਿਲੇ ਸੀ ਅੱਜ 19 ਦੇ ਵਿੱਚ, ਉਹ ਤੋਂ ਮੈਂ ਗਰੁੱਪ ਦੇ ਨਾਲ ਅਟੈਚ। ਇਹ ਮੈਂ ਆਮ ਤੌਰ ਤੇ ਕੋਈ ਚੈਲੰਜ ਨਹੀਂ ਛੱਡਦਾ ਜਿਹੜਾ ਚੱਲਦੇ ਆ, ਤੇ ਘੱਟੋ ਘੱਟ ਮੈਨੂੰ ਕਹਿਣਾ ਦੇਣਾ ਚਾਹੀਦਾ 92 ਮੇਰੇ ਕੋਲ ਮੈਡਲ ਪਏ ਆ, 50-60 ਮੇਰੇ ਕੋਲ ਟਰੋਫੀਆਂ ਪਈਆਂ ਨਾ 5 ਸਾਲਾਂ ਦੇ ਵਿੱਚ। 5 ਸਾਲਾਂ ਵਿੱਚ ਮੇਰੇ ਸਾਲ ਮਿਸ ਵੀ ਹੋਇਆ ਹੋਊਗਾ ਮੇਰੀ ਬਿਮਾਰੀ ਹੋਣ ਕਰਕੇ। ਹਰ ਰੋਜ਼ ਹੁਣ ਮੈਂ ਤਾਂ ਘੱਟ ਕੀਤਾ, 80 ਪਲੱਸ ਚੱਲਦੀ ਹੈ। ਕੱਲ੍ਹ 100 ਲਾ ਕੇ ਆਇਆ ਜੀ।
ਕਿੰਨੇ ਘੰਟਿਆਂ 'ਚ ਸਫ਼ਰ ਪੂਰਾ ਹੁੰਦਾ ਹੈ?
ਮੇਰੇ ਆਮ ਤੋਂ ਹੁਣ ਪਹਿਲਾਂ ਸੀ 16-17, ਹੁਣ 19-20 ਦੀ ਐਵਰੇਜ ਹੈ।
ਮੈਨੂੰ ਇਸ ਗਰੁੱਪ ਨਾਲ ਜੁੜੇ ਹੋਏ ਨੂੰ ਤਕਰੀਬਨ 4 ਸਾਲ ਹੋ ਗਏ ਆ। ਮੈਂ ਰੋਜ਼ਾਨਾ ਤਕਰੀਬਨ 50 ਕਿਲੋਮੀਟਰ ਸਾਈਕਲਿੰਗ ਕਰਦਾ ਤੇ ਮੈਂ ਵੱਧ ਤੋਂ ਵੱਧ 600 ਕਿਲੋਮੀਟਰ ਰਾਈਡ ਲਾ ਚੁੱਕਿਆ, ਜਿਹੜਾ ਕਿ 38 ਘੰਟੇ 'ਚ ਅਸੀਂ ਪੂਰੀ ਕੀਤੀ ਸੀਗੀ, ਉਹ ਵੀ ਸਤੰਬਰ ਮਹੀਨੇ 'ਚ ਜਦੋਂ ਗਰਮੀ ਟੌਪ 'ਤੇ ਸੀਗੀ। ਜਲੰਧਰ ਤੋਂ ਲੈ ਕੇ ਅਸੀਂ ਅੰਮ੍ਰਿਤਸਰ, ਬਠਿੰਡਾ, ਰਾਜਪੁਰਾ, ਬਨੂੜ, ਵਾਪਸ ਰਾਜਪੁਰਾ, ਰਾਜਪੁਰ ਤੇ ਫਿਰ ਵਾਪਸ ਅਸੀਂ ਜਲੰਧਰ ਰਾਈਡ ਪੂਰੀ ਕੀਤੀ ਸੀ। ਅਸੀਂ ਚਾਰ ਆਦਮੀ ਸੀ ਜਿਨ੍ਹਾਂ ਨੇ 600 ਕਿਲੋਮੀਟਰ ਰਾਈਡ ਪੂਰੀ ਕੀਤੀ ਸੀਗੀ।
ਪੰਜਾਬ ਤੋਂ ਬਾਹਰ ਸਰ ਇੱਕ ਜਿਹੜੀ ਹੈਗੀ ਹੈ BRMs ਹੁੰਦੀ ਹੈਗੀ, ਔਡੈਕਸ ਇੱਕ ਇੰਟਰਨੈਸ਼ਨਲ ਜਿਹੜੀ ਇੱਕ ਆਰਗੇਨਾਈਜੇਸ਼ਨ ਹੈਗੀ ਹੈ, ਜਿਨ੍ਹਾਂ ਦੇ ਵਿੱਚ ਰੈਗੂਲਰ ਅਸੀਂ 200, 300, 400 ਤੇ 600 ਕਿਲੋਮੀਟਰ ਦੀ ਰਾਈਡ ਚਲਾਉਂਦੇ ਹੈਗੇ ਆ, ਜਿਹੜੀ ਕਿ ਪੰਜਾਬ ਤੋਂ ਬਾਹਰ ਹੀ ਹੁੰਦੀ ਹੈ। ਜਿਹੜੀ 600 ਕਿਲੋਮੀਟਰ ਤੱਕ ਦੀ ਰਾਈਡ ਬੰਦਾ ਲਗਾਉਂਦਾ ਹੈਗਾ ਤਾਂ ਉਹਨੂੰ ਇੱਕ ਇੰਟਰਨੈਸ਼ਨਲ ਵੱਲੋਂ ਇੱਕ ਸੀਨੀਅਰ ਰੈਨੋਡੋਰ ਦਾ ਅਵਾਰਡ ਮਿਲਦਾ ਹੈਗਾ। ਸਾਡੇ ਕਮ ਸੇ ਕਮ 10 ਕੇ 12 ਮੈਂਬਰ ਇਸ ਤਰ੍ਹਾਂ ਦੀ ਉਪਲਬਧੀ ਹਾਸਲ ਕਰ ਚੁੱਕੇ ਹੈ। ਕਈ ਮੈਂਬਰ ਹੈਗੇ ਆ 600 ਤੱਕ ਦੀ ਰਾਈਡ ਲਾ ਚੁੱਕੇ ਆ। 600 ਦੀ ਰਾਈਡ ਨਾਨ ਸਟਾਪ ਰਾਈਡ ਲਾਣੀ ਪੈਂਦੀ ਹੈ, ਜਿਹਦੇ ਵਿੱਚ ਕਿ ਤੁਹਾਨੂੰ 40 ਘੰਟੇ ਲਗਾਤਾਰ 2 ਦਿਨ ਇੱਕ ਰਾਤ ਸਾਈਕਲ ਚਲਾਉਣਾ ਪੈਂਦਾ ਹੈ। ਸਾਡੇ ਬਹੁਤ ਸਾਰੇ ਮੈਂਬਰ ਇਹ ਉਪਲਬਧੀ ਪ੍ਰਾਪਤ ਕਰ ਚੁੱਕੇ ਆ। ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਜੇ ਸਾਡੇ ਸਾਰਿਆਂ ਦੇ ਕਿਸੇ ਦਾ 1000 ਕਿਲੋਮੀਟਰ, 2000 ਕਿਲੋਮੀਟਰ, 3000 ਕਿਲੋਮੀਟਰ ਦੇ ਟਾਰਗੇਟ ਹੈਗੇ ਆ, ਜਿਹੜੇ ਕਿ ਬਹੁਤ ਜਲਦੀ ਹੀ ਮੈਨੂੰ ਲੱਗਦਾ ਹੈਗਾ 24-25 ਦੇ ਵਿੱਚ ਇਹ ਟਾਰਗੇਟ ਵੀ ਪੂਰੇ ਕੀਤੇ ਜਾਣਗੇ।
मैंने बाकी भी स्टेट्स में इसके पहले भी जहाँ मैं रहा हूँ वहाँ पर मैंने साइकिलिंग क्लब्स के साथ था और उसके बाद यहाँ पर जब मैं आया तो इसके बाद मैंने ये अपना Faridkot साइकिलिंग ग्रुप मैंने ज्वाइन किया। बहुत ही बढ़िया ग्रुप है, मैं बहुत इंजॉय कर रहा हूँ। मैंने इसके अलावा BRM भी किया था, बट यहाँ मैं बहुत अच्छा इंजॉय कर रहा हूँ। एनवायरनमेंट के लिए और हेल्थ के लिए ये लोग बहुत अच्छा इनिशिएटिव ले रहे हैं और सबसे रिक्वेस्ट है कि प्लीज़ इस इनिशिएटिव को ज्वाइन करें और इसको और आगे बढ़ाएं।
ਸਾਡੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ 2 ਜੂਨ ਨੂੰ ਜਿਹੜੀ ਵਰਲਡ ਬਾਈਸਾਈਕਲ ਡੇ ਤੇ Faridkot ਸਾਈਕਲਿੰਗ ਗਰੁੱਪ ਵਾਲੇ ਅਸੀਂ ਰੈਲੀ ਕਰਾਉਣ ਜਾ ਰਹੇ ਹਾਂ 15 ਕਿਲੋਮੀਟਰ ਦੀ, ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤਾਂ ਕਿ ਅਸੀਂ ਵੱਧ ਤੋਂ ਵੱਧ ਸਾਈਕਲਿੰਗ ਦੇ ਬਾਰੇ ਪ੍ਰਮੋਸ਼ਨ ਕਰ ਸਕੀਏ ਅਤੇ ਲੋਕਾਂ ਨੂੰ ਸਾਈਕਲ ਚਲਾਉਣ ਲਈ ਜਾਗਰੂਕ ਕਰ।